ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਪੰਥ ਦੇ ਵਾਲੀ ਸ਼ਾਹ ਸ਼ੈਨशाह ਅਮਰਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਹੋਲੇ ਮਹੱਲੇ ਦੇ ਮੌਕੇ ਤੇ ਪਾਤਸ਼ਾਹ ਦੇ ਦਰ ਤੇ ਹਾਜ਼ਰੀਆਂ ਭਰ ਰਹੀ ਗੁਰੂ ਸਵਾਰਿਓ ਆਓ ਸਭ ਤੋਂ ਪਹਿਲਾਂ ਉਸ ਸੱਚੀ ਸਰਕਾਰ ਦੇ ਵੱਲੋਂ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਦੇਸ਼ ਦੇ ਅੰਦਰ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਕੱਟਣ ਦੇ ਲਈ ਸਾਡੇ ਅੰਦਰ ਅਣਖ ਗੈਰਤ ਅਤੇ ਸਵੈ ਮਾਨ ਭਰਨ ਦੇ ਲਈ ਸਾਨੂੰ ਵੱਖਰੇ ਵਿਲੱਖਣ ਅਤੇ ਨਿਆਰੇ ਤਿਉਹਾਰ ਦਿੱਤੇ ਉਹਨਾਂ ਤਿਉਹਾਰਾਂ ਦੇ ਵਿੱਚੋਂ ਸਾਡਾ ਕੌਮੀ ਤਿਉਹਾਰ ਹੈ ਹੋਲਾ ਮਹੱਲਾ ਜਿਹੜਾ ਕਿ ਖਾਲਸਾਈ ਜੋਸ਼ ਜਿਹੜਾ ਕਿ ਸਾਡੀਆਂ ਉੱਚੀਆਂ ਸੁੱਚੀਆਂ ਰਵੈਤਾਂ ਜਿਹੜਾ ਕਿ ਸਾਨੂੰ ਸੰਤ ਤੋਂ ਸਿਪਾਈ ਬਣਾਉਂਦਾ ਹੈ ਇਹ ਬਾਜਾਂ ਵਾਲੇ ਮਾਹੀ ਦੀ ਕਿਰਪਾ ਸੀ ਜਿਹੜੇ ਲੋਕ ਕਿਸੇ ਸਮੇਂ ਆਖਦੇ ਸੀ ਹਮ ਤੋਂ ਤੋਲਣ ਜਾਣੇ ਤਕੜੀ ਨੰਗੀ ਕਰਦ ਕਬੂਨੀ ਪਕੜੀ ਜਿੜੀ ਊਨੇ ਡਰ ਸੇ ਮਰ ਜਾਏ ਇਨ ਤੁਰਕਨ ਸੇ ਕੈਸੇ ਲੜ ਪਾਏ ਉਹਨਾਂ ਨੇ ਆਖਿਆ ਸੀ ਡਰ ਲੂੰਗਾ ਇੱਕ ਇੱਕ ਕੋ ਸ਼ਮਸ਼ੀਰ ਕੇ ਆਗੇ ਜੇ ਦੁਨੀਆ ਤੋਂ ਜੁਕੀ ਫੇਰਤੀ ਹੈ ਤਕਦੀਰ ਕੇ ਆਗੇ ਜੇ ਤਕਦੀਰ ਵੀ ਝੁਕ ਜਾਏਗੀ ਮੇਰੀ ਸ਼ਮਸ਼ੀਰ ਕੇ ਆਗੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੌਮੀ ਤਿਉਹਾਰ ਦਿੱਤਾ ਮੈਂ ਜਦੋਂ ਆ ਰਿਹਾ ਸੀ ਤਾਂ ਮੈਂ ਰਸਤੇ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਨੌਜਵਾਨਾਂ ਦੇ ਵੱਲੋਂ ਸਜਾਈਆਂ ਹੋਈਆਂ ਟਰਾਲੀਆਂ ਦੇਖੀਆਂ ਮੇਰੇ ਮਨ ਵਿੱਚ ਆਇਆ ਮੇਰੀ ਕੌਮ ਦੀ ਜਵਾਨੀ ਆਪਣੇ ਗੁਰੂ ਨੂੰ ਸਮਰਪਿਤ ਹੈ ਆਪਣੇ ਸੱਚੇ ਤਖਤਾਂ ਨੂੰ ਸਮਰਪਿਤ ਹੈ ਜਿਵੇਂ ਅਸੀਂ ਟਰਾਲੀਆਂ ਸਜਾਉਨੇ ਆ ਅਗਲੀ ਵਾਰ ਜਦੋਂ ਆਪਾਂ ਹੋਲੇ ਮਹੱਲੇ ਦੇ ਉੱਤੇ ਆਈਏ ਤਾਂ ਬਾਣੀ ਬਾਣੇ ਦੇ ਧਾਰ ਨਹੀਂ ਬਣ ਕੇ ਆਈਏ ਆਪਾਂ ਆਪਾਂ ਸ਼ਾਸਤਰ ਵਿਦਿਆ ਸਿੱਖੀਏ ਪਰ ਮੈਂ ਬੇਨਤੀ ਕਰਾਂ ਇਹ ਜਿਹੜਾ ਗੁਰੂ ਦਾ ਨਿਆਰਾ ਪੰਥ ਇਸ ਨਿਆਰੇ ਪੰਥ ਦੀ ਇਸੇ ਚੜ੍ਹਦੀ ਕਲਾ ਨੂੰ ਵੇਖ ਕੇ ਸਮੇ ਸਮੇਂ ਤੇ ਇਸ ਨਿਆਰੇ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾ ਦਰਿਆ ਵਗ ਰਿਹਾ ਹੈ ਅੱਜ ਮੇਰੀਆਂ ਮਾਵਾਂ ਅੱਜ ਮੇਰੀਆਂ ਭੈਣਾਂ ਆਪਣੇ ਜਵਾਨ ਪੁੱਤਾਂ ਆਪਣੇ ਜਵਾਨ ਵੀਰਾਂ ਦੀਆਂ ਲਾਸ਼ਾਂ ਨੂੰ ਨਸ਼ਿਆ ਕਰਕੇ ਮੜੀਆਂ ਵੱਲ ਲਿਜਾ ਰਹੀਆਂ ਨੇ ਮੈਂ ਬੇਨਤੀ ਕਰਾਂ ਗੁਰੂਕੋ ਸਾਨੂੰ ਸਾਡੇ ਗੁਰੂ ਨੇ ਆਖਿਆ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ ਨਾਮ ਦਾ ਰੱਖਣਾ ਹੈ ਉਹ ਬਾਣੀ ਦਾ ਰੱਖਣਾ ਹੈ ਅਸੀਂ ਕੋਈ ਨਸ਼ਾ ਨਹੀਂ ਕਰਨਾ ਹੈ ਪਰ ਜਦੋਂ ਅਸੀਂ ਇਤਿਹਾਸ ਨੂੰ ਭੁੱਲੇ ਜਿਹੜੇ ਸਿੱਖ ਬੰਦ ਬੰਦ ਕਟਵਾ ਗਏ ਖੋਪਰੀਆਂ ਲਹਾ ਗਏ ਚਰਖੜੀਆਂ ਤੇ ਚੜ ਗਏ ਪਰ ਉਹਨਾਂ ਨੇ ਧਰਮ ਨਹੀਂ ਛੱਡਿਆ ਅੱਜ ਇਸੇ ਪੰਜਾਬ ਦੀ ਧਰਤੀ ਤੇ ਵੱਡੇ ਪੱਧਰ ਤੇ ਸਾਡਾ ਧਰਮ ਪਰਵਰਤਨ ਹੋ ਰਿਹਾ ਹੈ ਔਰ ਅਫਸੋਸ ਵਾਲੀ ਗੱਲ ਜਿਹੜਾ ਮੱਝ ਸਿੱਖੀ ਦਾ ਗੜ ਹੈ ਉਥੇ ਵੀ ਹੋ ਰਿਹਾ ਹੈ ਮੈਂ ਬੇਨਤੀ ਕਰਾਂ ਮੇਰੇ ਵਿੱਚ ਕਮੀਆਂ ਹੋਣਗੀਆਂ ਸਾਡੀਆਂ ਹੀ ਕਮੇਟੀਆਂ ਵਿੱਚ ਕਮੀਆਂ ਹੋਣਗੀਆਂ ਪਰ ਗੁਰਮਖੋ ਇਹ ਸਿੱਖੀ ਬੜੀ ਅਨਮੋਲ ਹੈ ਪਾਤਸ਼ਾਹ ਨੇ ਪੁੱਤ ਸ਼ਹੀਦ ਕਰਵਾ ਕੇ ਉੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਸਿਪਾਏ ਕਿ ਪੁੱਤਰਾ ਤੇ ਸਿੱਖਾਂ ਦੇ ਵਿੱਚ ਕੋਈ ਆਖੇ ਨਾ ਕਿ ਬਾਪੂ ਨੇ ਫਰਕ ਪਾ ਦਿੱਤਾ ਅੱਜ ਲੋੜ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹੋਈਏ ਨਾਣੀ ਮੈਂ ਬੇਨਤੀ ਕਰਾਂ ਗੱਲ ਕੱਲੇ ਧਰਮ ਦੀ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਸਮੇਂ ਆਖਿਆ ਸੀ ਘਰ ਘਰ ਮੀਆਂ ਸਭਨਾ ਜੀਆ ਬੋਲੀ ਆਵਰਤ ਮਾਰੀ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਇਥੋਂ ਦੇ ਲੋਕਾਂ ਨੇ ਆਪਣੀ ਬੋਲੀ ਛੱਡ ਦਿੱਤੀ ਸੀ ਤੇ ਮੈਂ ਬੇਨਤੀ ਕਰਾਂ ਗੁਰਮੁਖੋ ਅੱਜ ਆਪਣੇ ਅੰਦਰ ਧਿਆਨ ਮਾਰਿਓ ਕਿ ਸਾਡਾ ਬੱਚਾ ਪਹਿਲੀ ਜਮਾਤ ਤੋਂ ਊੜਾ 15 ਊੜਾੜਾ ਸਿੱਖਦਾ ਉਹ ਗੁਰਮੁਖੀ ਸਿੱਖਦਾ ਮਾਂ ਬੋਲੀ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੈ ਗੁਰਦੁਆਰਾ ਸ਼੍ਰੀ ਮਾਲਾ ਖਾੜਾ ਸਾਹਿਬ ਖਾਡੂਰ ਸਾਹਿਬ ਉਥੇ ਮਾਵਾ ਬੱਚਿਆਂ ਨੂੰ ਲਿਜਾਂਦਿਆਂ ਨੇ ਗੁਰਦੁਆਰਾ ਸ਼੍ਰੀ ਲਖਣ ਸਰਸਬ ਦੰਦਮਾ ਸਾਹਿਬ ਉਥੇ ਮਾਵਾ ਬੱਚਿਆਂ ਨੂੰ ਲੈ ਜਾਂਦੀਆਂ ਨੇ ਉਥੇ ਜਾ ਕੇ ਫੱਟੀ ਤੇ ਹੁੰਦਾ ਐੜਾ ਲਖਵਾਉਂਦੀਆਂ ਨੇ ਪਰ ਅੱਜ ਅਸੀਂ ਆਪਣੀ ਬੋਲੀ ਤੋਂ ਅਵੇਸਲੇ ਹੋ ਰਹੇ ਜਿਹੜੀ ਬੋਲੀ ਸਾਡੀ ਪਛਾਣ ਹੈ ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਤੇ ਮੈਂ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਗੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ ਉਹਦੇ ਸਬੰਧੀ ਅਕੈਡਮਿਕ ਸੱਜਣਾ ਦੀ ਇੱਕ ਬੈਠਕ ਬਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ ਇਹ ਸਿੱਖਿਆ ਨੀਤੀ ਸਾਡੇ ਪੰਜਾਬ ਸਾਡੇ ਪੰਥ ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ ਅਸੀਂ ਆਪਣੀ ਬੋਲੀ ਨੂੰ ਨਹੀਂ ਛੱਡ ਸਕਦੇ ਹਾਂ ਸਾਡੇ ਰੋਮ-ਰੋਮ ਦੇ ਵਿੱਚ ਸਾਡੀ ਮਾਂ ਦੀ ਬੋਲੀ ਹੈ ਔਰ ਗੁਰੂਆਂ ਨੇ ਗੁਰਮੁਖੀ ਦੇ ਵਿੱਚ ਬਾਣੀ ਲਿਖੀ ਹੈ ਨਾਲ ਹੀ ਮੈਂ ਬੇਨਤੀ ਕਰਾਂ ਕਿ ਗੁਰਮੁਖੀ ਦੇ ਨਾਲ ਜੁੜਦਿਆਂ ਹੋਇਆਂ ਗੱਗਾ ਗੁਰੂ ਘਰ ਗੱਗਾ ਗੱਤਕਾ ਗੱਗਾ ਗੁਰਬਾਣੀ ਇਹਨਾਂ ਗੱਗਿਆਂ ਦੇ ਨਾਲ ਜੁੜੀਏ ਜੇ ਗੱਗਿਆਂ ਦੇ ਨਾਲ ਜੁੜ ਗਏ ਇਹ ਸਾਨੂੰ ਕੋਈ ਤਾਕਤ ਕਿਸੇ ਪਾਸੇ ਤੋੜ ਨਹੀਂ ਸਕਦੀ ਹੈ ਕਿਉਂਕਿ ਸਾਡਾ ਸਾ ਬੜੀਆਂ ਡੂਗੀਆਂ ਨੇ ਇਹ ਪੰਜਾਬ ਇਹ ਸਾਡਾ ਹੋਮ ਲੈਂਡ ਹੈ ਇਹ ਪੰਜਾਬ ਜਿਹਦੇ ਲਈ ਸਾਡੇ ਬਜ਼ੁਰਗਾਂ ਦੀਆਂ ਲੱਖਾਂ ਸ਼ਹਾਦਤਾਂ ਹੋਈਆਂ ਅਸੀਂ ਪਹਿਲਾਂ ਹੀ 1947 ਦੇ ਵਿੱਚ ਸਾਡੀ ਕਿਤੇ ਚਾਰੇ ਪਾਸੇ ਵੱਡੀ ਗਿਣਤੀ ਨਹੀਂ ਸੀ ਸਾਡਾ 47 ਚ ਪੰਜਾਬੀਆਂ ਦਾ ਉਜਾੜਾ ਹੋਇਆ ਪੰਜਾਬੀ ਮੈਂ ਸ਼ਬਦ ਵਰਤੂੰਗਾ ਸਾਡਾ ਪੰਜਾਬੀਆਂ ਦਾ ਉਜਾੜਾ ਹੋਇਆ ਤੇ ਉਸ ਉਜਾੜੇ ਤੋਂ ਬਾਅਦ ਅਸੀਂ ਆਪਣੇ ਜਾਨ ਤੋਂ ਪਿਆਰੇ ਜਿਹੜੇ ਗੁਰਧਾਮ ਨੇ ਨਨਕਾਣਾ ਸਾਹਿਬ ਜਿਹਦੀ ਸਾਨੂੰ ਤੜਫ ਹੈ ਕਿ ਪੰਥ ਉਹਦੇ ਖੁੱਲੇ ਦਰਸ਼ਨ ਦੇਦਾਰੇ ਕਰੇ ਅਸੀਂ ਆਪਣੇ ਗੁਰਧਾਮਾਂ ਤੋਂ ਵਿਛੜੇ ਜੇ ਹਿਮਾਚਲ ਦੇ ਵਿੱਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ ভোটার ਨਹੀਂ ਬਣ ਸਕਦਾ ਮਨੀਪੁਰ ਨਹੀਂ ਬਣ ਸਕਦਾ ਜੇ ਸਾਊਥ ਭਾਰਤ ਦੇ ਵਿੱਚ ਇਹ ਗੱਲ ਲਾਗੂ ਹੈ ਤਾਂ ਕੀ ਗੱਲ ਹੈ ਜੇ ਪੰਜਾਬ ਵਾਲੇ ਮੰਗ ਕਰਨ ਕਿ ਉਹ ਫਿਰਕੂ ਹੋ ਜਾਂਦੇ ਨਾ ਇਸ ਸੰਵਿਧਾਨ ਦੇ ਤਹਿਤ ਕਿ ਪੰਜਾਬ ਜਿਹੜਾ ਇੱਥੇ ਪੰਥ ਦੇ ਬੋਲ ਬਾਲੇ ਰਹਿਣ ਹਾਂ Hindu ਵੀ ਸਾਡੇ ਭਰਾ ਨੇ ਇੱਥੇ ਵਸਣ ਵਾਲੇ ਮੁਸਲਮਾਨ ਵੀ ਸਾਡੇ ਭਰਾ ਨੇ ਅਸੀਂ ਪੰਜਾਬੀ ਭਰਾ ਸਦੀਆਂ ਤੋਂ ਮਿਲ ਜੁਲ ਕੇ ਰਹਿ ਰਹੇ ਆ ਤੇ ਮੈਂ ਸਾਰੇ ਪੰਜਾਬੀਆਂ ਨੂੰ ਕਹਾਂਗਾ ਕਿ ਇਹ ਜੋ ਪੰਜਾਬ ਨੂੰ ਬਸਤੀ ਬਣਾਇਆ ਜਾ ਰਿਹਾ ਆ ਆਪਾਂ ਸਾਰੇ ਮਿਲ ਕੇ ਸੋਚੀਏ ਆਪਾਂ ਸਾਰੇ ਮਿਲ ਕੇ Hindu ਭਾਵੇਂ ਸਾਡੇ ਭਰਾ ਨੇ ਇਥੋਂ ਮੁਸਲਮਾਨ ਨੇ ਜਾਂ ਫਿਰ ਸਿੱਖ ਨੇ ਇਹਸ ਕਰਕੇ ਗੁਰਮਖੋ ਵੇਖੋ ਸਾਡੇ ਨਾਲ ਕੀ ਹੁੰਦਾ ਆ 2017 ਦੇ ਵਿੱਚ ਮੌੜ ਬੰਬ ਧਮਾਕਾ ਹੋਇਆ। ਔਰ ਸਾਰਿਆਂ ਨੂੰ ਪਤਾ ਹੈ ਸਾਰੀਆਂ ਜਾਂਚਾਂ ਸਾਹਮਣੇ ਆ ਗਈਆਂ ਕਿ ਮੌੜ ਜਿਹੜਾ ਧਮਾਕਾ ਹੈ ਉਹ ਗੱਡੀ ਜਿਹੜੀ ਹੈ ਉਹ ਝੂਠੇ ਸੌਦੇ ਵਾਲੇ ਦੇ ਉੱਥੇ ਡੇਰੇ ਦੇ ਵਿੱਚ ਤਿਆਰ ਹੋਈ। ਜਿਹੜੇ ਸਿੱਖ ਵਿਰੋਧੀ ਡੇਰੇ ਨੇ ਨਾ ਇਹ ਸਿੱਖਾਂ ਨੂੰ ਮੰਡਣਾ ਚਾਹੁੰਦੇ ਨੇ ਮੈਂ ਸਿੱਖ ਵਿਰੋਧੀ ਸ਼ਬਦ ਵਰਤ ਲਿਆ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ ਉਹ ਸਾਡੇ ਭਰਾ ਨੇ। ਉਹ ਸਾਡੀ ਕੌਮ ਦਾ ਹਿੱਸਾ ਨੇ। ਉਥੇ ਧਮਾਕਾ ਆਇਆ ਪੰਜ ਬੱਚਿਆਂ ਦੇ ਸਮੇਤ ਸੱਤ ਬੰਦਿਆਂ ਦੀ ਮੌਤ ਹੋਈ ਪਰ ਅਜੇ ਤੱਕ ਕੋਈ ਨਿਆਂ ਹੋਇਆ ਏ ਇਸ ਘਟਨਾ ਨੂੰ ਅਤਵਾਦੀ ਘਟਨਾ ਕਿਹਾ ਗਿਆ ਪਰ ਦੂਜੇ ਪਾਸੇ ਆਜ਼ਾਦੀ ਘੁਲਾਟਗੇ ਮਹਾਨ ਰੂਹ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੀ ਕਿਤਾਬ ਕਿਸੇ ਸਿੱਖ ਦੇ ਘਰ ਦੇ ਵਿੱਚ ਪੜ੍ਹੀ ਜਾਵੇ ਵੱਡੀਆਂ ਵੱਡੀਆਂ ਧਰਾਵਾ ਲਾ ਕੇ ਉਹਨੂੰ ਅੰਦਰ ਕਰ ਦਿੱਤਾ ਜਾਂਦਾ ਕਾਰਨ ਕੀ ਏ ਫੇਰ ਸਾਡੇ ਜਿਹੜੇ ਬੰਦੀ ਸਿੰਘ ਨੇ ਜਿਹੜੇ ਇਹਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ 2019 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਮੁਰਬਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਬਲਵੰਤ ਸਿੰਘ ਦੀ ਰਾਜੋਆਣਾ ਜਿੰਦਾ ਸ਼ਹੀਦ ਇਹਨਾਂ ਦੀ ਰਿਹਾਈ ਜਾਂ ਰਾਜੋਆਣਾ ਸਾਹਿਬ ਦੀ ਤੇ ਆਪਾਂ ਜਾਣਦੇ ਆ ਕਿ ਫાંਸੀ ਤੋਂ ਅਮਰਕਾਰ ਕੈਦ ਦਾ ਫੈਸਲਾ ਲਟਕਿਆ ਹੋਇਆ ਹੈ ਪਰ ਆਪਾਂ ਵੇਖੀਏ ਆ ਬਲਾਟਕਾਰੀ ਰੋਜ਼ਬਾਰ ਹੁੰਦੇ ਨੇ ਇਹਨਾਂ ਨੂੰ ਐ ਜਿਵੇਂ ਪਿਕਨਿਕ ਬਣਾਉਣੀ ਹੈ ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ ਐਸ ਕੀ ਪੀਸੀ ਯਤਨ ਕਰਦੀ ਹੈ ਪਰ ਜਿਹੜੇ ਉਧਰ ਰਲੇ ਹੋਏ ਨੇ ਉਹ ਤਾਰੋ ਪਿੰਡਾ ਕਰ ਦਿੰਦੇ ਨੇ ਇਹਨਾਂ ਦੇ ਯਤਨਾਂ ਨੂੰ ਪੰਥ ਦੇ ਯਤਨਾਂ ਨੂੰ ਇਸ ਕਰਕੇ ਗੁਰਮੁਖੋ ਇਹ ਬਹੁਤ ਵੱਡਾ ਇੱਕ ਖਲਾਅ ਅੱਜ ਇਸੇ ਖਲਾਅ ਕਾਰਨ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ ਇਸ ਲੜਾਈ ਦਾ ਲਾਭ ਕੀ ਹੋਇਆ ਆਹ ਦੱਖਣ ਭਾਰਤ ਤੋਂ ਗੰਨ ਸ਼ਿਰਵ ਹੋਈ ਸਾਡੇ ਗੁਰਦੁਆਰਿਆਂ ਦੇ ਵਿੱਚ ਸਰਕਾਰੀ ਦਖਲ ਦੀ ਉੱਥੋਂ ਗੱਲ ਸ਼ੁਰੂ ਹੁੰਦੀ ਹੁੰਦੀ ਅੱਜ ਪੰਜਾਬ ਦੇ ਬਾਡਰ ਤੇ ਖੜ ਗਈ ਹੈ ਪੰਥ ਵਿਰੋਧੀ ਤਾਕਤਾਂ ਇਹ ਸਾਡੇ ਪਵਿੱਤਰ ਗੁਰਦੁਆਰਿਆਂ ਗੁਰਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ ਇਹ ਉਹ ਗੁਰਦੁਆਰੇ ਜਿਨ੍ਹਾਂ ਦੇ ਲਈ ਭਾਈ ਲਖਮਣ ਸਿੰਘ ਧਰੋਵਾਲੀ ਜਿਉਂਦਾ ਝੰਡ ਦੇ ਨਾਲ ਸੜ ਗਿਆ ਇਸ ਤਖਤ ਸਾਹਿਬ ਦੀ ਫਸੀਲ ਤੋਂ ਇਹ ਕੌਮ ਦੇ ਨਾਲ ਵਧ ਇਹਨਾਂ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਨਹੀਂ ਕਰਨ ਦਵਾਂਗੇ ਬੋਲੇ ਸੁਭਾਨ ਅੱਲਾਹ ਇਹ ਗੁਰਦੁਆਰੇ ਪੰਥ ਦੇ ਨੇ ਪੰਥ ਦੇ ਰਹਿਣਗੇ ਗੱਜਕੇ ਜਕਾਰਾ ਗਜਾਵੇ ਸ਼ੀਦਾ ਸਿੰਘਾਂ ਦੇ ਮਨ ਨੂੰ ਭਾਵੇ ਨਿਆਲ ਹੋ ਜਾਵੇ ਬੋਲੇ ਸੁਭਾਨ ਅੱਲਾਹ ਇਹ ਨਾਲ ਹੀ ਮੈਂ ਬੇਨਤੀ ਕਰਾਂ ਗੁਰਮਖੋ ਸਾਰੀਆਂ ਸਮੱਸਿਆਵਾਂ ਦਾ ਹੱਲ ਪਤਾ ਕਿੱਥੇ ਪਿਆ ਮੈਂ ਥੋੜੇ ਦਿਨ ਪਹਿਲਾਂ ਬੇਨਤੀ ਕੀਤੀ ਸੀ ਅਸੀਂ ਨਾ ਆਪ ਹੀ ਧਰਮ ਤੋਂ ਦੂਰ ਹੋ ਗਏ ਸਾਡੇ ਘਰੇ ਸਵੇਰੇ ਜਗਜੀਤ ਸਿੰਘ ਦਾ ਪਾਠ ਨਹੀਂ ਹੁੰਦਾ ਸ਼ਾਮ ਨੂੰ ਸੋਧਰ ਸਾਹਿਬ ਦਾ ਪਾਠ ਨਹੀਂ ਹੁੰਦਾ ਕਿਸੇ ਨੂੰ ਦੁਸ਼ਮਣਾ ਤੇ ਕੀ ਗਿਲਾਈ ਪਾਤਸ਼ਾਹਾਂ ਦੇ ਪਾਤਸ਼ਾਹ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੋਦੀ ਸਰਦਾਰੀ ਨਾ ਜਿਹੜਾ ਸਮਾਂ ਪਾਠ ਦਾ ਠੇਕੇਵਾਲ ਤੁਰੇ ਹੋਏ ਨੇ ਸਾਡੇ ਕਈ ਬੰਦੇ ਨਸ਼ਿਆ ਵਾਲੇ ਨੇ ਘਰੇ ਪਾਠ ਕਰੋ ਜਪਜੀ ਸਾਹਿਬ ਜਾਪ ਸਾਹਿਬ ਚੌਪਈ ਸਾਹਿਬ ਸੁਬਈਏ ਅਨੰਦ ਸਾਹਿਬ ਸੁਖਮਨੀ ਸਾਹਿਬ ਅੱਜ ਸਾਡੀ ਫੁੱਟ ਹੈ ਕੌਮ ਦੀ ਧਰੋੜ ਹੈ ਸਾਡੀ ਅਰਦਾਸ ਰਵੈਤ ਪ੍ਰਤੰ ਪਗਉਤੀ ਸਿਮਰ ਕਾਇ ਗੁਰੂ ਨਾਨਕ ਲਈ ਧਿਆਏ ਅੱਜ ਉਸ ਅਰਦਾਸ ਨੂੰ ਬਦਲਿਆ ਜਾ ਰਿਹਾ ਇਹ ਕੋਈ ਸਧਾਰਨ ਗੱਲ ਨਾ ਸਮਝਿਓ ਇਹ ਸਾਡੇ ਜਿਹੜੇ ਸੇਫ ਜੋਨ ਨੇ ਉਹਦੇ ਤੇ ਅਟੈਕ ਹੋ ਰਿਹਾ ਪਰ ਪੰਥ ਕਠਾ ਨਹੀਂ ਮੈਂ ਨਾ ਗੁਰਬਾਣੀ ਦਾ ਇੱਕ ਸ਼ਬਦ ਪੜ੍ਹ ਰਿਹਾ ਸੀ ਬੜਾ ਹੀ ਪਿਆਰਾ ਸਾਬ ਕਹਿੰਦੇ ਦੋਏ ਪੋੜ ਚੱਕੀ ਜੋੜ ਕੇ ਪੀਸਣ ਆਏ ਬਹਿਟ ਜੋ ਦਰ ਰਹੀ ਸੀ ਉਪਰੇ ਨਾਨਕ ਅਜਬ ਡਿਠ ਘਰਾਂ ਵਿੱਚ ਤੁਸੀਂ ਚੱਕੀਆਂ ਵੇਖੀਆਂ ਹੁੰਆਂ ਉਹ ਇੱਕ ਪੁੜ ਥੱਲੇ ਹੁੰਦਾ ਇੱਕ ਉੱਪਰ ਜੋੜ ਦੇ ਵਿਚਕਾਰ ਤੁਰਾ ਹੁੰਦਾ ਹੈ ਦਾਣੇ ਪੀਸੇ ਜਾਂਦੇ ਨੇ ਜਿਹੜੇ ਦੋ ਪੁੜਾਂ ਦੇ ਵਿਚਕਾਰ ਆਉਣਗੇ ਪਰ ਜਿਹੜੇ ਦਾਣੇ ਵਿਚਕਾਰ ਤੁਰੇ ਨਾਲ ਜੁੜ ਜਾਂਦੇ ਨੇ ਉਹ ਸਾਬਤ ਰਹਿ ਜਾਂਦੇ ਨੇ ਤੁਰਾ ਤੁਰਾ ਕੀ ਹੈ ਸਾਡਾ ਗੁਰੂ ਗ੍ਰੰਥ ਗੁਰੂ ਪੰਥ ਸੇਖ ਫੜੀ ਗੁਰੂ ਗ੍ਰੰਥ ਤੇ ਗੁਰੂ ਪੰਥ ਇਹਦੇ ਤੋਂ ਪਰੇ ਉਜਾੜ ਜੇ ਜੇ ਅਸੀਂ ਚਾਹੁੰਦੇ ਆ ਕਿ ਜਿਹੜੇ ਸਾਲੂ ਪੀਸਣ ਦੇ ਯਤਨ ਹੋ ਰਹੇ ਨੇ ਉਹਦੇ ਤੋਂ ਬਚਣਾ ਪੰਥਕ ਏਕਤਾ ਵੇਖੋ ਅਸੀਂ ਭਰਾ ਹਾਂ ਅਸੀਂ ਸਾਰੇ ਇੱਕ ਪਿਤਾ ਇਕਸਕੇ ਹਮਬਾਰਕ ਤੂੰ ਮੇਰਾ ਗੁਰਹਾਈ ਅਸੀਂ ਭਰਾਵਾਂ ਇਸੇ ਤਖਤ ਤੇ ਮੇਰੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਇੱਕੋ ਬਾਟੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿੱਤੀ ਹੈ ਸਾਡੀਆਂ ਵੇਖੋ ਕੋਈ ਵੀ ਜੇ ਤੁਸੀਂ ਪ੍ਰਾਪਤੀ ਕਰਨੀ ਹੈ ਮੈਂ ਸ਼ਬਦ ਵਰਤੂੰਗਾ ਕੋਈ ਵੀ ਭਾਵੇਂ ਰਾਜਨੀਤ ਭਾਵੇਂ ਆਰਥਿਕ ਭਾਵੇਂ ਸਮਾਜਿਕ ਭਾਵੇਂ ਪਰਿਵਾਰਕ ਤੁਸੀਂ ਕੋਈ ਵੀ ਪ੍ਰਾਪਤੀ ਕਰਨੀ ਹੈ ਜਿੰਨਾ ਚਿਰ ਤੱਕ ਸਾਡੇ ਵਿੱਚ ਏਕਤਾ ਨਹੀਂ ਹੋਵੇਗੀ ਇਹ ਦਿੱਲੀ ਸਾਨੂੰ ਗਾਬੇ ਮਾਰਦੀ ਰਹੇਗੀ ਪਰ ਜਿੱਦਣ ਪੰਥ ਇਕੱਠਾ ਸੀ ਤੇ ਅੱਜ ਦੇ ਦਿਨ ਸਰਦਾਰ ਬਖੇਲ ਸਿੰਘ ਦੀ ਸਰਦਾਰ ਜੱਸਾ ਸਿੰਘ ਦੀ ਆਲੂ ਵਾਲੀਆ ਸਰਦਾਰ ਜੱਸਾ ਸਿੰਘ ਦੀ ਰਾਮਗੜੀਆ ਆਹ ਜਾ ਕੇ ਉਹਨਾਂ ਨੇ ਦਿੱਲੀ ਫਤਿਹ ਕਰ ਲਈ ਪੰਥ ਇਕੱਠਾ ਸੀ ਪੰਥ ਵੱਡਾ ਹੈ ਪਰਮ ਪੰਥ ਹੈ ਜੇ ਪੰਥ ਵਿੱਚ ਏਕਤਾ ਹੋਵੇ ਪੰਥ ਇਕੱਠਾ ਹੋਵੇ ਤਾਂ ਗੁਰੂ ਸਾਡੇ ਤੇ ਬੋੜੀ ਕਰੇਗਾ ਗੁਰੂ ਸਾਡੇ ਤੇ ਰਹਿਮਤ ਕਰੇਗਾ ਗੁਰੂ ਸਾਡੇ ਤੇ ਬਖਸ਼ਿਸ਼ ਕਰੇਗਾ ਇਸ ਕਰਕੇ ਪੰਥ ਏਕਤਾ ਹੋਣੀ ਚਾਹੀਦੀ ਏਕਤਾ ਹੋਵੇਗੀ ਗੁਰਬਾਣੀ ਦੀ ਰੋਸ਼ਨੀ ਚ ਏਕਤਾ ਹੋਵੇਗੀ ਸਿੱਖ ਰਵੈਟਾਂ ਮਿਸਲਾਂ ਮਾੜਾ ਮੋਟ ਲੜ ਲਈ ਨਹੀਂ ਸੀ ਅਬ ਸੱਚ ਪਰ ਜਿੱਦਣ ਸ਼ੇਰੇ ਪੰਜਾਬ ਆ ਗਿਆ ਉਦੋਂ ਸਾਡਾ ਰਾਜ ਆ ਗਿਆ ਕਿਉਂ ਅਸੀਂ ਇੱਕ ਹੋ ਗਏ ਇੱਕ ਕੌਮੀ ਨਿਸ਼ਾਨ ਥੱਲੇ ਆ ਗਏ ਏਕਤਾ ਪੰਥਕ ਏਕਤਾ ਗੁਰਮਖੋ ਜਰੂਰੀ ਤੇ ਨਾਲ ਹੀ ਨਾਣੀ ਮੈਂ ਬੇਨਤੀ ਕਰਾਂ ਅਸੀਂ ਹਮਰੇ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਦਾ ਸੰਢੇ ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਕਰਜ਼ਾ ਕੋਈ ਲਾ ਨਹੀਂ ਸਕਦਾ ਪਰ ਯਤਨ ਕਰਗੇ ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤਪੁਣੇ ਦੀ ਗੱਲ ਨਸ਼ਿਆਂ ਦੀ ਗੱਲ ਹੈ ਸਮਾਜਿਕ ਬੁਰਾਈਆਂ ਦੀ ਗੱਲ ਹੈ ਹੋਰ ਕਿੰਨੀਆਂ ਨੇ ਜਿਹੜੀਆਂ ਬਿਸਕਾਪਾ ਜਾਣਦੇ ਆ ਭਈ ਅਲਾਮਤਾਂ ਨੇ ਇਹਨਾਂ ਨੂੰ ਦੂਰ ਕਰਨ ਦੇ ਲਈ 2025 ਦੀ ਜੇੜੀ ਵਿਸਾਖੀ ਆ ਰਹੀ ਹੈ ਖਾਲਸਾ ਪੰਥ ਦਾ ਸਾਜਣਾ ਦਿਹਾੜਾ ਖਾਲਸਾ ਪੰਥ ਦੇ ਸਾਜਣਾ ਦਿਹਾੜੇ ਤੇ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ ਆ ਤੁਹਾਡਾ ਦਾਸ ਇਹ ਕੋਈ ਜਥੇਦਾਰ ਨਹੀਂ ਇਹ ਤੁਹਾਡਾ ਸੇਵਾਦਾਰ ਆਪ ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ ਆਉਂਦੀ ਵਿਸਾਖੀ ਨੂੰ ਗਰੀਬ ਸਿੱਖਾਂ ਦੇ ਘਰ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਜ਼ ਤਤਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਟਾ ਕੀਤਾ ਜਾਵੇਗਾ ਤੇ ਪੰਥ ਇਸ ਲਹਿਰ ਨੂੰ ਵੱਧ ਚੜ ਕੇ ਸਹਾਯੋਗ ਦਵੇ ਇਹ ਪੰਥ ਨੂੰ ਇਹ ਪੰਥ ਦਾ ਸੇਵਾਦਾਰ ਜਾਗੇ ਦੇ ਮਨ ਨੂੰ ਭਾਵੇਂ ਨਿਆਲੇ ਜਾ ਇਹ ਤਾਂ ਗੀਤ ਕਰਦਾ ਕਿਉਂਕਿ ਵੇਖੋ ਧਰਮ ਜ਼ਰੂਰੀ ਹੈ ਧਰਮ ਤੋਂ ਬਿਨਾ ਕੀ ਹਾਸ ਹੈ ਅੱਜ ਸਾਰੇ ਬੈਠੇ ਆ ਧਰਮ ਕਰਕੇ ਬੈਠੇ ਆ ਇਹ ਤਰਕ ਵਿਤਰਕ ਕਿੰਤੂ ਪਰੰਤੂ ਇਹਦੀ ਕੋਈ ਥਾਂ ਨਹੀਂ ਅਸੀਂ ਧਰਮ ਨੂੰ ਮੰਨਣਾ ਹੈ ਅਸੀਂ ਧਰਮੀ ਬਣਨਾ ਹੈ ਅਸੀਂ ਧਰਮੀ ਬਣ ਕੇ ਜੀਵਨ ਜਿਉਣਾ ਹੈ ਤੋ ਵਸਾ ਕੀਤੇ ਧਰਮ ਪ੍ਰਚਾਰ ਦੀ ਲਹਿਰ ਗਰੀਬ ਸਿੱਖਾਂ ਦੇ ਘਰਾਂ ਤੋਂ ਸ਼ੁਰੂ ਕੀਤੀ ਜਾਵੇਗੀ ਪੰਥ ਚੜ੍ਹਦੀ ਕਲਾ ਵਿੱਚ ਹੈ ਚੜ੍ਹਦੀ ਕਲਾ ਵਿੱਚ ਸਰਵੇ ਦਾ ਪੰਥ ਗੁਰੂ ਦਾ ਤੇ ਪੰਥ ਦਾ ਵਲੀ ਇਸ ਪੰਥ ਦੇ ਸਿਰ ਦੇ ਉੱਤੇ ਖੜਾ ਪੰਥ ਦੇ ਬੋਲ ਬਾਲਿਆਂ ਦੀ ਅਰਦਾਸ ਹੈ ਪੰਥ ਦੇ ਬੋਲ ਬਾਲੇ ਇਸ ਸੰਸਾਰ ਦੇ ਵਿੱਚ ਜ਼ਰੂਰ ਹੋਣਗੇ ਅਖੀਰ ਤੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਮੈਂਬਰ ਸਹਿਬਾਨ ਸਮੂਚਾ ਖਾਲਸਾ ਪੰਥ ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਦਮਦਮੇ ਟਕਸਾਲ ਨਿਰਮਲੇ ਕਾਰ ਸੇਵਾ ਵਾਲੇ ਮਹਾਪੁਰਸ਼ ਮਿਸ਼ਨਰੀ ਕਾਰਜਾ ਵਾਲੇ ਇਹ ਜਿਤਨੀਆਂ ਵੀ ਜਥੇਬੰਦੀਆਂ ਨੇ ਇਹਨਾਂ ਨੂੰ ਮੈਂ ਤਾਗੀਦ ਕਰਦਾ ਕਿ ਪੰਥ ਦੇ ਵੱਡੇ ਹਿੱਤਾਂ ਦੇ ਲਈ ਆਓ ਆਪਾਂ ਮੇਲ ਜੋਲ ਕੇ ਚੱਲੀਏ ਪੰਥ ਕਰਵੈਤਾ ਦੇ ਵਿੱਚ ਰਹੀਏ ਤੇ ਗੁਰੂ ਦੇ ਹੁਕਮ ਨੂੰ ਮੰਨੀਏ ਸਮੂਹ ਜੱਥੇਬੰਦੀਆਂ ਦਾ ਤੇ ਸਭ ਤੋਂ ਵੱਧ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੋਟਾਨ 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 ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ